ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਜਿੰਨੀਆਂ ਵੀ ਨਾਨਕ ਨਾਮ ਲੇਵਾ ਸੰਗਤਾਂ ਵੀਡੀਓ ਦੇਖ ਰਹੀਆਂ, ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ। ਵੀਰੋ, ਮੈਂ ਬੇਨਤੀ ਪਹਿਲਾਂ ਇਹ ਕਰਨ ਲੱਗਾ ਕਿ ਮੈਨੂੰ ਇੱਕ ਮਹਾਰਾਜ ਨੇ ਜਰੀਆ ਦਿੱਤਾ ਹੈ ਸੇਵਾ ਕਰਨ ਵਾਲੇ। ਤੁਸੀਂ ਜਿਹੜੇ ਮੇਰੇ ਭੈਣ ਭਰਾ ਵੀਡੀਓ ਸ਼ੇਅਰ ਕਰਦੇ ਆ ਜਾਂ ਕੋਈ ਕੋਈ ਵੀ ਜਿਹੜਾ ਤੇਲ ਫੁੱਲ ਆਪਣੀ ਕਮਾਈ ਵਿੱਚੋਂ ਭੇਜਦਾ। ਬੜੇ ਹਾਲਾਤ ਮਾੜੇ ਇਸ ਪਰਿਵਾਰ ਕੋ ਪਹੁੰਚਿਆ। ਅੱਜ ਪੰਜ ਛੇ ਦਿਨ ਹੋ ਗਏ ਵੀਰ ਫੋਨ ਕਰਨ ਦਾ ਆ। ਇਸ ਵੀਰ ਦੀ ਪਤਨੀ ਹੈ ਜਿਹਦਾ ਨਾਂ ਹੈ ਚਰਨਜੀਤ ਕੌਰ, ਇਹਦਾ ਨਾਂ ਸਰਬਜੀਤ ਸਿੰਘ ਆ। ਪਿੰਡ ਮੈਂ ਦਲਾਲੇ ਗਲਾਲੀਪੁਰ ਪਿੰਡ ਪਹੁੰਚਿਆ ਵਾਂ, ਜੋ ਕਿ ਸਬਾਜਪੁਰ ਦੇ ਲਾਗੇ ਹਲਕਾ ਖੇਮਕਰਨ ਦੇ ਵਿੱਚ। ਇਸ ਵੀਰ ਤੇ ਇਹਦੇ ਘਰ ਦੀ ਜਿਹੜਾ ਹੈ ਮੰਡੀ ਦੇ ਵਿੱਚ ਕੋਈ ਦਿਹਾੜੀ ਕਰਦੇ ਆ ਆਪਣੀ, ਮੰਡੀ ਵਿੱਚ ਜਾ ਰਿਹਾ ਸੀ। ਉੱਥੇ ਇਹਦੇ ਭੈਣ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਤਿੰਨ ਜਣੇ, ਤਿੰਨ ਜਣੇ ਬੈਠੇ ਸੀ ਨਾ, ਇਹ ਭੈਣ ਵਿਚਕਾਰ ਬੈਠੀ ਸੀ।
ਤਿੰਨ ਜਣੇ ਤਿੰਨ।
ਤੇ ਜਦੋਂ ਤਿੰਨ ਜਣੇ ਦਿਹਾੜੀ ਜਾ ਰਹੇ ਸੀ, ਰਾਹ ਦੇ ਵਿੱਚ ਅੱਜ ਤੁਹਾਨੂੰ ਪਤਾ ਹੈ ਕਿ ਸੀਜ਼ਨ ਚੱਲ ਰਿਹਾ, ਟਰਾਲੀਆਂ ਬਹੁਤ ਹੁੰਦੀਆਂ ਸੜਕ ਤੇ। ਇੱਕ ਟਰਾਲੀ ਖਾਲੀ ਜੋ ਮੰਡੀ ਜੋ ਵਾਪਸ ਆ ਰਹੀ ਸੀ, ਉਹਦੇ ਮਗਰ ਪੈਪ ਲੱਗੇ ਹੁੰਦੇ, ਤੁਸੀਂ ਵੇਖਿਆ ਕਿ ਪੈਪ ਹੁੰਦੇ ਆ, ਉਹ ਕਿਤੇ ਹਲਾਰਾ ਵੱਜਾ ਤੇ ਉਹ ਪੈਪ ਇੱਕ ਸਾਈਡ ਤੋਂ ਵੱਜ ਕੇ ਜਦੋਂ ਘੁੰਮ ਕੇ ਸੜਕ ਤੇ ਆਇਆ ਤੇ ਉਹ ਇਸ ਭੈਣ ਦੇ ਮਗਰਲੇ ਸੱਟ ਲੱਗ ਗਈ। ਸੱਟ ਇੰਨੀ ਕੁ ਲੱਗੀ ਆ ਕਿ ਜਿਹੜਾ ਹੱਥ ਪੈ ਜਾਂਦਾ ਉਹ ਸਿਰ ਦੇ ਵਿੱਚ। ਫੋਟੋਆਂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਇੰਨੇ ਕੁ ਹਾਲਾਤ ਮਾੜੇ ਆ। ਤੇ ਇਸ ਟਾਈਮ ਭਰਾਓ ਜ਼ਿੰਦਗੀ ਦੇ ਤੇ ਮੌਤ ਦੀ ਜਿਹੜੀ ਲੜਾਈ ਲੜ ਰਹੀ ਹੈ। ਤੁਹਾਨੂੰ ਮੈਂ ਥੋੜੀ ਜਿਹੀ ਇੱਕ ਫੋਟੋ ਵਿਖਾ ਕੇ ਦਾ ਵੀਡੀਓ ਦੇ ਵਿੱਚ। ਬਹੁਤ ਜ਼ਿਆਦੀ ਹਾਲਤ ਜਿਹੜੀ ਹੈ ਮਾੜੀ ਹੈ। ਇਸ ਟਾਈਮ ਉਹ ਜਿਹੜਾ ਅੰਮ੍ਰਿਤਸਰ ਹਸਪੀਟਲ ਹੈਗਾ ਏ, ਜਿਹੜਾ ਹਸਪਤਾਲ ਹੈ, ਅਰਮਾਨ ਹਸਪੀਟਲ ਆ ਬਟਾਲਾ ਰੋਡ ਤੇ, ਉੱਥੇ ਦਾਖਲ ਆ।
ਅਰਮਾਨ ਅਰਮਾਨ।
ਬੜੇ ਹਾਲਾਤ ਮਾੜੇ ਆ। ਤੇ ਪਹਿਲਾਂ ਤਾਂ ਮੈਂ ਇਸ ਪਿੰਡ ਦੇ ਵਿੱਚ ਜਿਹੜਾ ਨਵਾਂ ਸਰਪੰਚ ਮੇਰਾ ਵੀਰ ਬਣਿਆ ਹੈ ਹਰਮਨ ਸਿੰਘ, ਹਰਮਨ ਸਿੰਘ ਜੋ ਇੱਥੇ ਪਿੰਡ 'ਚ ਸਰਪੰਚ ਬਣਿਆ ਹੈ, ਉਸ ਵੀਰ ਨੇ ਇਹਨਾਂ ਦੀ ਬਾਂਹ ਫੜੀ, ਪੰਜੀ ਹਜ਼ਾਰ ਰੁਪਈਆ ਸੇਵਾ ਵੀ ਕੀਤੀ, ਹੋਰ ਵੀ ਆਪਣੇ ਸੱਜਣ ਮਿੱਤਰ ਭੈਣ ਭਰਾਵਾਂ ਤੋਂ ਬਾ ਕਾਫੀ ਮਦਦ ਕਰਾਈ ਤੇ ਪਿੰਡ ਵੱਲੋਂ ਵੀ ਜਿੰਨੇ ਕਿ ਕਿਸੇ ਨੇ ਸਹਿਯੋਗ ਹੀ ਉਹ ਵੀ ਕੀਤਾ। ਪਰ ਪੈਸੇ ਇੰਨੇ ਲੱਗ ਰਹੇ ਆ, ਰੋਜ਼ ਦਾ ਜਿਹੜਾ ਸੀ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਖਰਚਾ ਹੈ। ਛੇ ਤਰੀਕ ਦੀ ਛੇ ਜਾਂ ਸੱਤ ਤਰੀਕ ਦੇ ਕਰੀਬ ਸੱਟ ਲੱਗੀ ਹੈ ਨਾ, ਅੱਜ ਦਸ ਗਿਆਰਾਂ ਦਿਨ ਹੋ ਗਏ ਆ।
ਹਾਂਜੀ।
ਤੇ ਭਰਾਓ ਬੇਨਤੀ ਹੈ ਇਸ ਪਰਿਵਾਰ ਦਾ ਜਿਹੜਾ ਮੈਂ ਅਕਾਊਂਟ ਨੰਬਰ ਉੱਤੇ ਮੈਂਸ਼ਨ ਕਰ ਦੂੰਗਾ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨੀ ਹੈ। ਵੀਰੇ ਕਿਹੜੇ ਹਸਪਤਾਲ ਦਾਖਲ ਹੈ?
ਅਰਮਾਨ ਹਸਪਤਾਲ ਦਾਖਲ ਆ ਜੀ।
ਕੀ ਗੱਲ ਕੀ ਹੋਈ?
ਇਹ ਵੀਰ ਜੀ ਮੰਡੀ ਜਾਂਦੀਆਂ ਸੀ ਦਿਹਾੜੀ ਵਾਸਤੇ, ਉੱਥੇ ਚਾਰ ਸੌ ਰੁਪਏ ਦਿਹਾੜੀ ਲੈਂਦੀਆਂ ਸੀ ਤੇ ਦਾਣੇ ਪਾਉਂਦੀਆਂ ਸੀ।
ਹੂੰ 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 ਹੂੰ
ਤੇ ਮੈਂ ਵੀ ਮੰਡੀ ਲੱਗਾ ਦਿਹਾੜੀ ਜਾਂਦਾ ਉੱਥੇ, ਸਾਨੂੰ ਪੰਜ ਸੌ ਦਿੰਦੇ ਆ।
ਵੱਜਾ ਕੀ ਆ?
ਇਹ ਟਰਾਲੀ ਦੇ ਵੀਰ ਜੀ ਜਿਹੜੀ ਪਾਈਪ ਹੁੰਦੀ ਨਾ, ਲੱਥ ਕੇ ਮਗਰੋਂ ਤੇ ਉਹ ਇਹਦੇ ਆਣ ਕੇ ਵਿਚਾਰੀ ਦੇ ਦਚਕਾਏ ਆਣ ਕੇ ਵੱਜ ਗਈ ਆ।
ਹੂੰ
ਮੱਥੇ ਦੇ ਵਿੱਚ ਇੱਥੇ।
ਕਿੰਨਾ ਖਰਚਾ ਆ ਰਿਹਾ ਹਸਪੀਟਲ?
ਵੀਰ ਜੀ ਰੋਜ਼ ਦਾ ਹੀ ਤੀਹ ਚਾਲੀ ਹਜ਼ਾਰ ਸੱਠ ਇੱਥੇ ਖਰਚਾ ਆ ਰਿਹਾ। ਮੈਂ ਜਿਹੜਾ ਸੀ ਡੰਗਰ ਵੀ ਵੇਚਤੇ ਆ, ਥਾਂ ਦੀ ਵੀ ਆਪਦੇ ਘਰ ਤੇ ਮੋਟਰਸਾਈਕਲ ਹੈਗਾ ਉਹ ਵੀ ਵੇਚ ਘੱਤਿਆ ਵਾ, ਜੋ ਕੁਛ ਹੈਗਾ ਮੈਂ ਸਾਰਾ ਆਪਦਾ ਵਿਕ ਗਿਆ ਮੇਰਾ।
ਵੀਰ ਨੇ ਸਾਰਾ ਕੁਝ ਵੇਚ ਦਿੱਤਾ।
ਮੇਰੇ ਹੁਣ ਹੱਥ ਕੁਛ ਵੀ।
ਹਾਲਾਤ ਤੁਸੀਂ ਦੇਖ ਸਕਦੇ ਜੇ, ਇਹ ਘਰ ਦੇ ਹਾਲਾਤ ਆ। ਇੱਕ ਬੰਨੇ ਛੰਨ ਪਈ ਆ, ਇੱਕ ਬੰਨੇ ਛੋਟਾ ਜਿਹਾ ਕਮਰਾ ਕਮਰਾ ਹੈ, ਉਹਨੂੰ ਵੀ ਪਰਦਾ ਲੱਗਾ। ਹਾਲਾਤ ਘਰ ਦੇ ਬਹੁਤ ਮਾੜੇ ਆ ਤੇ ਪਿੰਡ ਵੱਲੋਂ ਜਿੰਨਾ ਵੀ ਸਹਿਯੋਗ ਹੁੰਦਾ ਸੀ ਉਹਨਾਂ ਕੀਤਾ ਵਾ, ਅੱਗੇ ਵੀ ਕਰ ਰਿਹਾ। ਤੇ ਮੇਰੀ ਬੇਨਤੀ ਸਾਰੇ ਹੀ ਜਿੰਨੇ ਭੈਣ ਭਰਾ ਦੇਖ ਰਹੇ ਆ, ਕੋਈ ਦਸ ਪੰਜ ਜਿੰਨੇ ਵੀ ਹੁੰਦੇ ਆ ਤੇ ਜਰੂਰ ਇਹਨਾਂ ਦੀ ਮਦਦ ਕਰਿਓ। ਇਹਨਾਂ ਦੀਆਂ ਇੱਕ ਗੁੜੀਆ ਜਿਹਦੀ ਮੈਰਿਜ ਹੋਣ ਵਾਲੀ ਆ, ਇੱਕ ਬੇਟਾ ਵਿਆਹਿਆ, ਉਹ ਵੀ ਦਿਹਾੜੀ ਕਰਦਾ ਨਾਲ। ਹਾਲਾਤ ਤੁਸੀਂ ਦੇਖ ਰਹੇ ਜੇ ਤੇ ਭਰਾਓ ਜਿੰਨੀ ਵੀ ਹੁੰਦੀ ਆ ਵੱਧ ਤੋਂ ਵੱਧ ਦਸ ਪੰਜ ਵੀਹ ਕਿੰਨੇ ਵੀ ਹੁੰਦੇ ਮਦਦ ਇਹਨਾਂ ਦੀ ਜ਼ਰੂਰ ਕਰਿਓ। ਇਹਨਾਂ ਦਾ ਅਕਾਊਂਟ ਨੰਬਰ ਮੈਂਸ਼ਨ ਕਰ ਦੂੰਗਾ, ਜੇ ਕੋਈ ਪ੍ਰੋਬਲਮ ਆਉਂਦੀ ਆ ਦਾਸ ਨਾਲ ਵੀ ਸੰਪਰਕ ਕਰ ਸਕਦੇ। ਕੋਈ ਨਹੀਂ, ਜੋ ਤੁਹਾਡਾ ਤਿਲ ਫੁੱਲ ਆ ਇਹਨਾਂ ਦੇ ਜਿਹੜਾ ਕੋਲ ਆਊ, ਕਿਉਂਕਿ ਕਿਸੇ ਭੈਣ ਦੀ ਜਿਹੜੀ ਆ ਜਾਨ ਬਾਜੇ, ਕਿਸੇ ਬੱਚਿਆਂ ਦੀ ਜਿਹੜੀ ਮਾਂ ਬਾਜੇ, ਬੱਚੇ ਵੀ ਛੋਟਾ ਇੱਕ ਧੀ ਆ ਵਿਆਹੁਣ ਵਾਲੀ ਆ, ਵੀਡੀਓ 'ਚ ਨਹੀਂ ਦਿਖਾ ਸਕਦਾ। ਇਹ ਬਜ਼ੁਰਗ ਮਾਤਾ, ਇਹ ਪਿੰਡ ਦੇ ਵੀਰ ਆ ਜੋ ਕਾ- ਕਾਫੀ ਲਾਗੋਂ ਭੱਜ ਨੱਸ ਕਰਨ ਦਾ ਆ, ਹੋਰ ਵੀ ਲਾਗੇ ਇੱਥੇ ਵੀਰ ਬੈਠੇ ਆ। ਇਸ ਕਰਕੇ ਬੇਨਤੀ ਹੱਥ ਜੋੜ ਕੇ, ਕਾਫੀ ਖਰਚਾ ਆ ਰਿਹਾ ਤੇ ਦਸ ਪੰਜ ਵੀਹ ਜਿੰਨੇ ਹੁੰਦੇ ਮਦਦ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਤੇ ਹੱਥ ਜੋੜ ਕੇ ਬੇਨਤੀ ਸ਼ੇਅਰ ਜ਼ਰੂਰ ਕਰਿਓ। ਤਾਂ ਹਰ ਇੱਕ ਵੀਡੀਓ ਨੂੰ ਸ਼ੇਅਰ ਕਰਦੇ ਆ, ਸਪੋਰਟ ਕਰਦੇ ਆ, ਕਿਉਂਕਿ ਇੱਕ ਅਸੀਂ ਜਰੀਆ ਬਣਿਆ ਸਾਰਾ ਕੰਮ ਜਿਹੜੀਆਂ ਤੁਹਾਡੀ ਤੁਸੀਂ ਸੇਵਾਵਾਂ ਕਰਦੇ ਜੇ। ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।